ਮੇਰੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਚਿਹਰੇ ਦੀ ਸੁੰਦਰਤਾ ਬਾਰੇ। ਆਪਾਂ ਸਾਰੇ ਹੀ ਚਾਹੁੰਦੇ ਹਾਂ ਕਿ ਆਪਣਾ ਚਿਹਰਾ ਸੁੰਦਰ ਹੋਵੇ, ਆਪਣੇ ਚਿਹਰੇ ਦੇ ਉੱਤੇ ਕੋਈ ਦਾਗ ਨਾ ਹੋਵੇ, ਕੋਈ ਕਿੱਲ ਛਾਈਆਂ ਨਾ ਹੋਣ ਤੇ ਮੁਹਾਸੇ ਨਾ, ਇਹੋ ਜਿਹੀਆਂ ਚੀਜ਼ਾਂ ਨਾ ਹੋਣ, ਆਪਣਾ ਚਿਹਰਾ ਬਿਲਕੁਲ ਵਧੀਆ ਨਾਰਮਲ ਚਮੜੀ ਹੋਵੇ, ਆਪਣੀ ਸਾਰੀ ਸਕਿਨ ਹੈ ਜਿਹੜੀ ਉਹ ਵਧੀਆ ਦਿਖੇ। ਤੇ ਅੱਗੇ ਜਿਹੜੇ ਆਪਾਂ ਦੇਖਿਆ ਗਿਆ ਆਪਣੇ ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਸੀ ਜਾਂ ਪੁਰਾਣੇ ਰਾਜੇ ਮਹਾਰਾਜੇ ਹੁੰਦੇ ਸੀ, ਉਹਨਾਂ ਦੀਆਂ ਰਾਣੀਆਂ ਜਿਹੜੀਆਂ ਹੁੰਦੀਆਂ ਸੀਗੀਆਂ ਉਹ ਆਪਣੇ ਕੁਦਰਤੀ ਢੰਗ ਦੇ ਨਾਲ ਹੀ ਆਪਣੇ ਚਿਹਰੇ ਦੀ ਸੁੰਦਰਤਾ ਨੂੰ ਵਧਾਉਂਦੀਆਂ ਸੀਗੀਆਂ। ਜੇ ਉਸੇ ਤਰ੍ਹਾਂ ਆਪਾਂ ਅੱਜ ਵੀ ਆਪਾਂ ਬਾਹਰਲੀਆਂ ਚੀਜ਼ਾਂ, ਪ੍ਰੋਡਕਟ ਆ ਜਿਹੜੇ ਬਾਹਰਲੇ, ਆਪਾਂ ਉਹ ਨਾ ਵਰਤੀਏ ਤੇ ਜਿਹੜੇ ਆਪਣੇ ਸਕਿਨ ਨੂੰ ਖਰਾਬ ਕਰਦੇ ਆ, ਤੇ ਆਪਣੇ ਘਰੋਂ ਹੀ ਆਪਣੀ ਰਸੋਈ ਦੇ ਵਿੱਚੋਂ ਲੈ ਕੇ ਜਿਹੜੀਆਂ ਕੁਦਰਤੀ ਚੀਜ਼ਾਂ, ਆਪਾਂ ਨੂੰ ਕੁਦਰਤ ਨੇ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਦਿੱਤੀਆਂ ਜਿਹੜੀਆਂ ਆਪਣੀ ਬਿਊਟੀ ਨੂੰ, ਸੁੰਦਰਤਾ ਠੀਕ ਰੱਖਣ ਵਾਸਤੇ, ਵਧੀਆ ਰੱਖਣ ਵਾਸਤੇ ਆਪਣੀਆਂ ਕਿਚਨ ਦੇ ਵਿੱਚੋਂ ਹੀ ਚੀਜ਼ਾਂ ਜਿਹੜੀਆਂ ਮਿਲ ਜਾਂਦੀਆਂ, ਉਹਨਾਂ ਨੂੰ ਆਪਾਂ ਵਰਤ ਕੇ ਆਪਾਂ ਆਪਣੇ ਚਿਹਰੇ ਦੀ ਸੁੰਦਰਤਾ ਨੂੰ, ਰੌਣਕ ਨੂੰ ਵਧਾ ਸਕਦੇ ਹਾਂ। ਤੇ ਉਹ ਅੱਜ ਆਪਾਂ ਤੁਹਾਨੂੰ ਉਹ ਨੁਸਖਾ ਦੱਸਾਂਗੇ ਜਿਹੜੇ ਨੁਸਖੇ ਨੂੰ ਵਰਤ ਕੇ ਆਪਣਾ ਚਿਹਰਾ ਜਿਹੜਾ ਬਹੁਤ ਸੁੰਦਰ ਹੋ ਜਾਊਗਾ ਤੇ ਵਧੀਆ ਰੰਗ ਵੀ ਆਪਣਾ ਸਾਫ਼ ਹੋਊਗਾ ਤੇ ਕੋਈ ਕਿੱਲ ਛਾਈ ਨਹੀਂ ਰਹਿਣੀ ਤੇ ਕੋਈ ਜਿਹੜੀਆਂ ਆਪਣੇ ਚਿਹਰੇ ਦੇ ਵਿੱਚ ਤੇ ਹਲਕੀਆਂ ਹਲਕੀਆਂ ਫਿਣਸੀਆਂ ਜਿਹੀਆਂ ਨਿਕਲਣ ਨੇ। ਕਈਆਂ ਭੈਣਾਂ ਦੇ ਤਾਂ ਦੇਖਿਆ ਬਹੁਤ ਹੀ ਜ਼ਿਆਦਾ ਮੂੰਹ ਖਰਾਬ ਹੋਇਆ ਹੋਇਆ ਹੁੰਦਾ ਤੇ ਫਿਣਸੀਆਂ ਬਹੁਤ ਜ਼ਿਆਦਾ ਹੋਈਆਂ ਹੁੰਦੀਆਂ, ਤੇ ਉਸ ਨੂੰ ਲਾਉਣ ਨਾਲ, ਵਰਤਣ ਦੇ ਨਾਲ ਫਿਣਸੀਆਂ ਹੋਣ ਤੇ। ਪਰ ਇੱਕ ਗੱਲ ਇਹ ਜ਼ਰੂਰ ਹੈ ਵੀ ਇੱਕ ਵਾਰੀ ਨਹੀਂ ਉਹਨੂੰ ਵਰਤ ਕੇ ਫਾਇਦਾ ਹੋਣਾ, ਵੀ ਉਹਨੂੰ ਤੁਹਾਨੂੰ ਘੱਟੋ ਘੱਟ ਹਫ਼ਤੇ ਦੇ ਵਿੱਚ ਚਾਰ ਵਾਰ ਜ਼ਰੂਰ ਤੁਸੀਂ ਉਸ ਜਿਹੜੇ ਨੁਸਖਾ ਮੈਂ ਦੱਸੂਗੀ ਉਸ ਨੁਸਖੇ ਨੂੰ ਚਾਰ ਵਾਰੀ ਆਪਣੇ ਚਿਹਰੇ ਦੇ ਉੱਤੇ ਅਪਲਾਈ ਕਰਨਾ ਗਾ ਤੇ ਉਹਨੂੰ ਲਾਉਣਾ ਤੇ ਇਹ ਵਰਤਦੇ ਰਹੋ। ਜੇ ਇਹ ਹਰ ਇੱਕ ਹੀ ਚਾਹੁੰਦਾ ਕਿ ਆਪਾਂ ਜਵਾਨ ਦਿਖੀਏ ਤੇ ਆਪਣੇ ਤੇ ਕੋਈ ਬੁਢਾਪਾ ਨਾ ਆਵੇ, ਹਰ ਇੱਕ ਚਾਹੁੰਦਾ ਕਿ ਮੇਰੇ ਚਿਹਰੇ ਦੀ ਸੁੰਦਰਤਾ ਹੋਵੇ। ਤਾਂ ਜੇ ਉਸ ਤੁਸੀਂ ਚਿਹਰੇ ਦੀ ਸੁੰਦਰਤਾ ਲੈਣੀ ਚਾਹੁੰਦੇ ਤਾਂ ਆਪਣੇ ਕੁਦਰਤੀ ਚੀਜ਼ਾਂ ਦੇ ਨਾਲ ਹੀ ਆਪਣੇ ਚਿਹਰੇ ਦੀ ਸੁੰਦਰਤਾ ਵਧਾਓ। ਤੇ ਇਹ ਜਿਹੜੀਆਂ ਆਪਾਂ ਤਿੰਨ ਚੀਜ਼ਾਂ ਤੁਹਾਨੂੰ ਹੁਣ ਦੱਸਣ ਜਾ ਰਹੇ ਹਾਂ, ਤੇ ਇਹ ਆਪਾਂ ਇੱਕ ਤਾਂ ਲੈਣੀ ਆ ਦੁੱਧ ਦੀ ਮਲਾਈ, ਮਲਾਈ ਲੈਣੀ ਹੈ। ਦੁੱਧ ਆਪਣਾ ਵਧੀਆ ਹੋਣਾ ਚਾਹੀਦਾ, ਦੁੱਧ ਪੂਰੇ ਵਧੀਆ ਦੁੱਧ ਤੋਂ ਹੀ ਮਲਾਈ ਵਧੀਆ ਆਊਗੀ। ਮਲਾਈ ਵਧੀਆ ਦੁੱਧ ਦੀ ਮਲਾਈ ਲੈ ਕੇ ਤੇ ਇੱਕ ਆਪਾਂ ਮਲਾ ਉਹਦੇ ਵਿੱਚ ਪਾਉਣਾ ਗਾ ਸ਼ਹਿਦ, ਤੇ ਇੱਕ ਆਪਾਂ ਪਾਉਣੀ ਇੱਕ ਚੁਟਕੀ ਉਹਦੇ 'ਚ haldi. haldi ਆਪਾਂ ਲੈਣੀ ਹੈ ਜਿਹੜੀ ਵਧੀਆ haldi ਹੋਵੇ ਆਪਣੀ, ਤੇ ਉਹਨੂੰ ਆਪਾਂ ਬਣਾ ਕੇ ਦਿਖਾਉਣੇ ਆ ਵੀ ਕਿਵੇਂ ਉਹਨੂੰ ਤੁਸੀਂ ਬਣਾ ਕੇ ਤੇ ਆਪਣੇ ਚਿਹਰੇ ਦੇ ਉੱਤੇ ਅਪਲਾਈ ਕਿਵੇਂ ਕਰਨਾ। ਆਹ ਇੱਕ ਚਮਚਾ ਆਪਾਂ ਮਲਾਈ ਦਾ ਲੈ ਲਿਆ, ਤਾਜ਼ੀ ਮਲਾਈ ਹੋਣੀ ਚਾਹੀਦੀ ਹੈ ਤੁਹਾਡੀ, ਤਾਜ਼ੀ ਮਲਾਈ ਲੈਣੀ ਹੈ ਤੁਸੀਂ। ਤਾਜ਼ੀ ਮਲਾਈ ਦਾ ਇੱਕ ਚਮਚਾ ਪਾ ਲਿਆ। ਬਣਾ ਕੇ ਸਟੋਰ ਕਰਕੇ ਨਹੀਂ ਰੱਖਣਾ ਤੁਸੀਂ, ਜਦੋਂ ਤੁਸੀਂ ਆਪਣੇ ਚਿਹਰੇ ਤੇ ਅਪਲਾਈ ਕਰਨਾ ਉਸੇ ਟਾਈਮ ਹੀ ਤੁਸੀਂ ਬਣਾ ਕੇ ਆਪਣੇ ਚਿਹਰੇ ਤੋਂ ਤੇ ਲਾ ਸਕਦੇ ਹੋ ਤੁਸੀਂ। ਹੁਣ ਆਪਾਂ ਦੋ ਕੁ ਬੂੰਦਾਂ ਸਮਝ ਲਓ, ਅੱਧਾ ਕੁ ਚਮਚਾ ਆਪਾਂ ਸ਼ਹਿਦ ਦਾ ਲੈ ਲਵਾਂਗੇ।
ਸ਼ਹਿਦ ਵੀ ਵਧੀਆ ਹੋਣਾ ਚਾਹੀਦਾ ਤੁਹਾਡਾ, ਡਾਬਰ ਦਾ ਸ਼ਹਿਦ ਮਿਲ ਜਾਂਦਾ, ਡਾਬਰ ਦਾ ਸ਼ਹਿਦ ਲੈ ਲਓ ਜਾਂ ਘਰ ਦਾ ਚੁਆਇਆ ਹੋਇਆ ਛੋਟੀ ਮੱਖੀ ਦਾ ਸ਼ਹਿਦ ਪਾ ਲੈਣਾ ਤੁਸੀਂ। ਇਸ ਤਰ੍ਹਾਂ ਆਪਾਂ ਸ਼ਹਿਦ, ਇੰਨਾ ਸ਼ਹਿਦ ਪਾ ਲਿਆ ਆਪਾਂ। ਇਸ ਤਰ੍ਹਾਂ ਇੰਨਾ ਸ਼ਹਿਦ ਪਾ ਲਿਆ। ਹੁਣ ਆਪਾਂ haldi ਲਵਾਂਗੇ, ਇੰਨੀ ਕੁ haldi ਲਵਾਂਗੇ ਆਪਾਂ, ਉਨੀ ਇੰਨੀ haldi ਲੈ ਕੇ ਆਪਾਂ ਇਹਨੂੰ ਪਾ ਲਵਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਇਹ ਮਿਕਸ ਕਰ ਲਾਂਗੇ, ਆਪਣਾ ਪੇਸਟ ਜਿਹਾ ਬਣ ਜਾਊਗਾ। ਆ ਦੇਖੋ ਕਿੰਨਾ ਵਧੀਆ ਪੇਸਟ ਬਣ ਕੇ ਤਿਆਰ ਹੋ ਗਿਆ ਕਿ ਇਹਦੇ ਵਿੱਚ ਮਲਾਈ ਵੀ ਤੇ ਸ਼ਹਿਦ ਵੀ ਤੇ ਆਪਣੀ ਜਿਹੜੀ ਪਾਈ ਆ haldi, ਉਹ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਇਹ ਕੁਦਰਤੀ ਚੀਜ਼ਾਂ ਆਪਾਂ ਜੇ ਵਰਤੀ ਜਾਵਾਂਗੇ ਤੇ ਆਪਣਾ ਚਿਹਰਾ ਵਧੀਆ ਰਹੂਗਾ। ਤੁਸੀਂ ਹਫਤਾ ਦੇ ਵਿੱਚ ਹਫਤੇ ਦੇ ਵਿੱਚ ਤਿੰਨ ਵਾਰ ਜ਼ਰੂਰ ਅਪਲਾਈ ਕਰਨਾ ਆਪਣੇ ਚਿਹਰੇ ਦੇ ਉੱਤੇ ਲਾਓ ਤੇ ਫਿਰ ਲਾ ਕੇ ਤੁਸੀਂ ਦੱਸਿਓ ਕਮੈਂਟ ਕਰਕੇ ਕਿ ਤੁਹਾਨੂੰ ਕਿੰਨੇ ਕਿੰਨਾ ਵਧੀਆ ਫਾਇਦਾ ਹੋਇਆਗਾ। ਤੁਹਾਨੂੰ ਆਪ ਹੀ ਤੁਹਾਡਾ ਚਿਹਰਾ ਦੱਸੂਗਾ ਤੁਹਾਨੂੰ ਲਾ ਕੇ ਸੋਨਾ ਕਿੰਨਾ ਚਿਹਰਾ ਸਾਫ਼ ਹੋ ਗਿਆ। ਤੇ ਇਸ ਤਰ੍ਹਾਂ ਇਹਨੂੰ ਹੱਥ ਦੇ ਉੱਤੇ ਐਂ ਲਾ ਲੈਣਾ, ਲਾ ਕੇ ਇਸ ਤਰ੍ਹਾਂ ਐਂ ਕਰਕੇ ਆਪਣੇ ਚਿਹਰੇ ਦੇ ਉੱਤੇ ਜਿੱਥੇ ਵੀ ਤੁਸੀਂ ਲਾਉਣਾ, ਚਿਹਰੇ ਤੇ ਜ਼ਿਆਦਾਤਰ ਲਾਉਣਾ, ਸਾਫ਼ ਹੁੰਦਾ ਚਿਹਰਾ ਇਹਦੇ ਨਾਲ। ਇਸ ਤਰ੍ਹਾਂ ਐਂ ਕਰਕੇ ਉੱਤੇ ਲਾਈ ਜਾਣਾ, ਐਂ ਲਾ ਕੇ ਮਿਕਸ ਕਰਕੇ ਇਹਨੂੰ ਇਸ ਤਰ੍ਹਾਂ ਲਾ ਕੇ ਪੰਜ ਸੱਤ ਮਿੰਟ ਇਹਨੂੰ ਇਸ ਤਰ੍ਹਾਂ ਹੀ ਛੱਡ ਦਿਓ ਤੁਸੀਂ, ਇਸ ਤਰ੍ਹਾਂ ਛੱਡ ਦੇਣਾ। ਜਦੋਂ ਹਲਕਾ ਡਰਾਈ ਹੋ ਗਿਆ ਇਹ, ਉਸ ਤੋਂ ਬਾਅਦ ਫਿਰ ਤੁਸੀਂ ਕੋਸੇ ਪਾਣੀ ਨਾਲ ਮੂੰਹ ਧੋਣਾ, ਠੰਡੇ ਪਾਣੀ ਨਾਲ ਨਹੀਂ ਧੋਣਾ, ਕੋਸੇ ਪਾਣੀ ਨਾਲ ਮੂੰਹ ਧੋਣਾ। ਤੇ ਉਸ ਤੋਂ ਬਾਅਦ ਤੁਸੀਂ ਦੇਖੋਗੇ ਕਿ ਤੁਹਾਡਾ ਚਿਹਰਾ ਤੇ ਕਿੰਨੀ ਸੁੰਦਰਤਾ ਆਈ ਹੈ, ਕਿੰਨੀ ਗਲੋ ਆਈ ਆ, ਤੇ ਜਿਹੜਾ ਕੋਈ ਕਿੱਲ ਛਾਈਆਂ ਮੁਹਾਸੇ ਉਹ ਜਮਾ ਵੀ ਨਹੀਂ ਪੈਣੇ, ਕੋਈ ਫਿੰਸੀ ਆ ਦਾਗ ਹੈ ਚਿਹਰੇ ਦੇ ਉੱਤੇ ਸਭ ਠੀਕ ਹੋ ਜਾਣਗੇ।
ਇਹਨੂੰ
ਤੁਸੀਂ ਇਸ ਤਰ੍ਹਾਂ ਲਗਾਉਣਾ ਜਿਵੇਂ ਤੁਹਾਨੂੰ ਮੈਂ ਲਾ ਕੇ ਦਿਖਾਇਆਗਾ, ਹੱਥ ਤੇ ਲਾ ਕੇ ਦਿਖਾਏ, ਤੁਸੀਂ ਚਿਹਰੇ ਦੇ ਉੱਤੇ ਆਪਣੇ ਤੇ ਅਪਲਾਈ ਕਰ ਸਕਦੇ ਹੋ। ਤੇ ਇਸੇ ਤਰ੍ਹਾਂ ਲਾ ਕੇ ਤੁਸੀਂ ਡਰਾਈ ਹੋਣ ਤਿੱਕਰ ਓਨਾ ਚਿਰ ਰੱਖਣਾ, ਪੰਜ ਸੱਤ ਮਿੰਟ ਚਿਹਰੇ ਦੇ ਉੱਤੇ ਆਪਣੇ ਮਾਲਿਸ਼ ਕਰਦੇ ਰਹਿਣਾ ਤੇ ਉਸ ਤੋਂ ਬਾਅਦ ਕੋਸੇ ਪਾਣੀ ਨਾਲ ਦੇ ਨਾਲ ਮੂੰਹ ਧੋ ਲੈਣਾ। ਕੋਸੇ ਪਾਣੀ ਨਾਲ ਧੋਣਾ, ਠੰਡੇ ਨਾਲ ਨਹੀਂ ਧੋਣਾਗਾ। ਕੋਸੇ ਪਾਣੀ ਨਾਲ ਮੂੰਹ ਧੋ ਕੇ ਉਸ ਤੋਂ ਬਾਅਦ ਸਾਫ਼ ਕਰ ਲਿਓ ਚਿਹਰਾ, ਤੁਸੀਂ ਆਪ ਹੀ ਦੇਖੋਗੇ ਇੱਕ ਵਾਰੀ ਲਾਉਣ ਨਾਲ ਹੀ ਤੁਹਾਨੂੰ ਚਿਹਰੇ ਦੀ ਗਲੋ ਦੱਸਣ ਲੱਗ ਜੂ। ਜਦੋਂ ਸਾਫ਼ ਕਰਕੇ ਤੁਸੀਂ ਆਪਦੇ ਚਿਹਰੇ ਤੇ ਹਲਕਾ ਹੱਥ ਫੇਰੋਗੇ ਤਾਂ ਹੀ ਤੁਹਾਨੂੰ ਉਸੇ ਟਾਈਮ ਹੀ ਤੁਹਾਨੂੰ ਪਤਾ ਲੱਗ ਜੂਗਾ ਕਿ ਚਿਹਰੇ ਦੀ ਕਿੰਨੀ ਸੁੰਦਰਤਾ ਵਧੀ ਹੈਗੀ, ਕਿੰਨੀ ਇਹਦੇ ਤੇ ਰੰਗ ਵੀ ਸਾਫ਼ ਹੋਇਆਗਾ। ਤੇ ਤੁਸੀਂ ਇਹ ਹਫ਼ਤੇ ਦੇ ਵਿੱਚ ਤਿੰਨ ਵਾਰ ਲਾਓ ਤੇ ਫਿਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਕਿੰਨਾ ਵਧੀਆ ਤੁਹਾਨੂੰ ਲੱਗਿਆਗਾ। ਤੇ ਮੈਂ ਆਪ ਵੀ ਯੂਜ਼ ਕਰਦੀ ਹਾਂ ਤਾਂ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ। ਐ ਨਹੀਂ ਹੈਗਾ ਵੀ ਮੈਂ ਆਪ ਲਾਇਆ ਨਹੀਂ ਤੇ ਤੁਹਾਨੂੰ ਦੱਸਿਆ, ਮੈਂ ਚਿਹਰੇ ਤੇ ਜਿਹੜਾ ਆਪ ਚੀਜ਼ ਲਾਉਣੀ ਆ ਉਹੀ ਤੁਹਾਡੇ ਨਾਲ ਸਾਂਝੀ ਕਰਦੀ ਹਾਂ।
ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਇਹ ਵੀਡੀਓ ਸ਼ੇਅਰ ਕਰਨ ਦੇ ਨਾਲ ਇਹੀ ਫਾਇਦੇ ਹੁੰਦੇ ਆ ਕਿ ਜਿਹੜਾ ਆਪਾਂ ਨੂੰ ਫਾਇਦਾ ਹੋਇਆ, ਉਹ ਅਗਲੇ ਨੂੰ ਵੀ ਫਾਇਦਾ ਹੋਵੇ। ਤੇ ਮਿਲਦੇ ਆ ਫਿਰ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਬਾਏ।